ਉਹਨਾਂ ਬੱਚਿਆਂ ਨੂੰ ਫ੍ਰੀ ਦਸਤਾਰ ਅਤੇ ਮੈਡਲ ਨਾਲ ਸਨਮਾਨਿਤ ਕੀਤਾ ਜਾਵੇਗਾ।
ਵੀਰੇ, ਆਹ ਸਾਰਿਆਂ ਦੇ ਲਿਖਿਆ ਪਿਆ ਪੱਗਾਂ, ਇੰਨੇ ਇੰਨੇ ਮੀਟਰ ਦੇ ਦਿਓ।
ਮੈਨੂਅਲ ਚੱਲ ਰਿਹਾ, ਆਟੋ ਚੱਲ ਰਿਹਾ? ਹੋਰ ਹੀ ਹੈ ਨਾ ਹਿਸਾਬ ਦਾ ਕੈਨਵਸ ਦਾ।
ਹਾਂਜੀ ਹਾਂ, ਸਾਡੇ ਹੱਥ ਵਾਲਾ ਕੋੜਾ।
ਅੰਦਰ ਸੀਗੇ ਬਾਬਾ ਜੀ ਨੇ ਗੱਲ ਕਰ ਰਹੇ ਹੈਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਗੁਰਦੁਆਰਾ ਕਰਮਸਰ ਸਾਹਿਬ ਰਾੜਾ ਸਾਹਿਬ, ਜਿੱਥੇ ਕਿ ਪੂਰਨ ਬ੍ਰਹਮ ਗਿਆਨੀ ਤੱਤਵੇਤੇ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਬਰਸੀ ਮਨਾਈ ਜਾ ਰਹੀ ਹੈ ਤੇ ਹਰ ਸਾਲ ਇੱਥੇ ਵਿਰਸਾ ਸੰਭਾਲ ਸਰਦਾਰੀ ਲਹਿਰ ਵੱਲੋਂ ਦਸਤਾਰਾਂ ਦਾ ਲੰਗਰ ਤੇ ਦਸਤਾਰ ਸਿਖਲਾਈ ਕੈਂਪ ਲਗਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ 'ਚ ਉਤਸ਼ਾਹ ਹੈ ਦਸਤਾਰ ਨੂੰ ਸਿੱਖਣ ਦੇ ਲਈ, ਦਸਤਾਰ ਨੂੰ ਸਜਾਉਣ ਦੇ ਲਈ। ਤੇ ਸਵੇਰ ਤੋਂ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਆ ਚੁੱਕੇ ਨੇ, ਪ੍ਰਣ ਕਰਕੇ ਜਾ ਚੁੱਕੇ ਨੇ ਕਿ ਜਿਹੜੇ ਦਾੜ੍ਹੀ ਕੇਸ ਕਤਲ ਨਹੀਂ ਕਰਾਉਣਗੇ ਤੇ ਉਹਨਾਂ ਨੂੰ ਸੰਸਥਾ ਵੱਲੋਂ ਇੱਥੇ ਇੱਕ ਦਸਤਾਰ ਹੈ ਜਿਹੜੀ ਉਹ ਸੇਵਾ ਦੇ ਤੌਰ ਤੇ ਭੇਟ ਕੀਤੀ ਜਾ ਰਹੀ ਹੈ ਅਤੇ ਜਿਹੜੇ ਨੌਜਵਾਨ ਪਿਛਲੇ ਸਾਲਾਂ ਦੌਰਾਨ ਪ੍ਰਣ ਕਰਕੇ ਗਏ ਨੇ, ਉਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਹੈ। ਨਾਲ ਦੀ ਨਾਲ ਵੱਡੀ ਗੱਲ ਇਹ ਹੈ ਕਿ ਇੱਥੇ ਜਿਹੜਾ ਸਾਰਾ ਹੀ ਇਹ ਸਮਾਗਮ ਹੈ, ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਤੇ ਇਹਦੇ ਵਿੱਚ ਵੱਡੀ ਖਾਸੀਅਤ ਇਹ ਵੀ ਜਿਹੜੇ ਛੋਟੇ ਬੱਚੇ ਆਉਂਦੇ ਨੇ ਸਾਡੇ ਕੋਲੇ, ਉਹਨਾਂ ਨੂੰ ਅਸੀਂ ਇੱਕ ਦੋ ਸਵਾਲ ਕਰਦੇ ਹਾਂ, ਕਿਉਂਕਿ ਇਹ ਦਸਤਾਰ ਹੈ ਜਿਹੜੀ ਸਾਨੂੰ ਐਵੇਂ ਨਹੀਂ ਮਿਲੀ, ਸਾਨੂੰ ਬਹੁਤ ਵੱਡੀਆਂ ਕੁਰਬਾਨੀਆਂ ਦੇ ਨਾਲ ਮਿਲੀ ਹੈ। ਬੱਚਿਆਂ ਨੂੰ ਅਸੀਂ ਪੁੱਛੀਦਾ ਵੀ ਦਸਾਂ ਗੁਰੂਆਂ ਦੇ ਨਾਮ, ਚਾਰ ਸਾਹਿਬਜ਼ਾਦਿਆਂ ਦੇ, ਪੰਜ ਪਿਆਰਿਆਂ ਦੇ ਨਾਮ ਜਾਂ ਈਵਨ ਕਿ ਸੰਖੇਪ ਇਤਿਹਾਸ, ਜੋ ਆਪਣੇ ਸਿੱਖ ਇਤਿਹਾਸ ਹੈ, ਉਹਦੇ ਵਿੱਚੋਂ ਕੋਈ ਵੀ ਇੱਕ ਚੀਜ਼ ਸੁਣਾਉਂਦੇ ਨੇ ਤਾਂ ਉਹਨਾਂ ਨੂੰ ਮੈਡਲ ਵੀ ਦਿੱਤਾ ਜਾਂਦਾ ਤੇ ਦਸਤਾਰ ਨਾਲ ਸਨਮਾਨਿਤ ਵੀ ਕੀਤਾ ਜਾਂਦਾ। ਤੇ ਇਹ ਉਪਰਾਲਾ ਜਿਹੜਾ ਵਿਰਸਾ ਸੰਭਾਲ ਸਰਦਾਰੀ ਲਹਿਰ ਦਾ, ਸਾਡੇ ਸਾਰੇ ਦਸਤਾਰ ਕੋਚ ਜਿੰਨੇ ਵੀ ਖੜ੍ਹੇ ਨੇ, ਸਾਰੇ ਤਨੋਂ ਮਨੋਂ ਧਨੋਂ ਸੇਵਾ ਨਿਭਾਉਂਦੇ ਨੇ। ਸਾਡੇ ਭਰਾ ਪੁਸ਼ਪਿੰਦਰ ਸਿੰਘ ਰਵੀ ਜੋ ਸਾਡੀ ਸੰਸਥਾ ਦੇ ਮੀਤ ਪ੍ਰਧਾਨ ਨੇ ਤੇ ਈਵਨ ਕਿ ਜਿੰਨੇ ਵੀ ਸਾਡੇ ਕੋਚ ਸਾਹਿਬਾਨ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਨੌਜਵਾਨ ਆਏ ਹੋਏ ਨੇ। ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਸਾਨੂੰ ਇਹ 17-18 ਸਾਲਾਂ ਤੋਂ ਲੈ ਕੇ ਇਹ ਸੇਵਾ ਨਿਭਾਉਂਦੇ ਆ ਰਹੇ ਹਾਂ। ਇਕੱਲੇ ਰਾੜਾ ਸਾਹਿਬ ਹੀ ਨਹੀਂ, ਦਮਦਮਾ ਸਾਹਿਬ, ਸਰਹੰਦ, ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਪਟਨਾ ਸਾਹਿਬ, ਈਵਨ ਕਿ ਜਿੱਥੇ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਦਾ ਇਕੱਠ ਹੁੰਦਾ, ਉੱਥੇ ਅਸੀਂ ਇਹ ਸੇਵਾ ਨਿਭਾਉਣ ਜਾਂਦੇ ਹਾਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਹਰ ਸਾਲ ਹਰ ਜਗ੍ਹਾ ਪ੍ਰਣ ਕਰਦੇ ਨੇ ਲੋਕ ਤੇ ਦਾੜ੍ਹੀ ਕੇਸ ਨਹੀਂ ਕਤਲ ਕਰਾਉਣਗੇ ਤੇ ਅਸੀਂ ਇਹ ਸੇਵਾ ਨਿਰੰਤਰ ਜਾਰੀ ਰੱਖਦੇ ਹਾਂ। ਇਹ ਕਿਰਪਾ ਸਾਰੀ ਗੁਰੂ ਸਾਹਿਬ ਦੀ ਹੈ ਤੇ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਮਹਾਰਾਜ ਸਾਨੂੰ ਆਖਰੀ ਸਾਹ ਤੱਕ ਇਹ ਸੇਵਾ ਨਿਭਾਉਣ ਦਾ ਬਲ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਘੇ ਔਰ ਪਿਆਰ ਵਾਲੇ ਸਤਿਕਾਰ ਸਮਾਗਮ ਵਿੱਚ ਹਾਜ਼ਰੀਆਂ ਲਵਾ ਰਹੇ ਹੋ ਜੀ, ਉੱਥੇ ਬਹੁਤ ਹੀ ਪ੍ਰਭਾਵਸ਼ਾਲੀ ਔਰ ਸਿੱਖ ਕੌਮ ਦੇ ਲਈ ਜਿਹੜਾ ਅਤੀ ਜ਼ਰੂਰੀ ਮਹਾਨ ਕਾਰਜ ਹੈ ਜੀ, ਆਪਣੀ ਦਸਤਾਰ ਆਪਣੇ ਨੌਜਵਾਨ ਬੱਚਿਆਂ ਦੇ ਸਾਂਭ ਸੰਭਾਲ ਸੰਬੰਧੀ ਬੜਾ ਵੱਡਾ ਪਰਉਪਕਾਰੀ ਕਾਰਜ ਕੀਤਾ ਜਾ ਰਿਹਾ ਹੈ। ਔਰ ਤੁਸੀਂ ਵੇਖ ਰਹੇ ਹੋ ਜੀ, ਜਿਵੇਂ ਦਸਤਾਰਾਂ ਨੂੰ ਸੀਸ ਤੇ ਸਜਾਉਣ ਵਾਸਤੇ ਸਿੱਖ ਕੌਮ ਦੇ ਸਭ ਤੋਂ ਛੋਟੇ ਮਹਾਨ ਸ਼ਹੀਦ ਬਾਬਾ ਫਤਿਹ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਦੁਸ਼ਾਲੇ ਸਮੇਤ ਉਹਨਾਂ ਦੇ ਸੀਸ ਤੇ ਸਜਾਇਆ ਦਮਾਲਾ ਔਰ ਕਲਗੀਧਰ ਦੀ ਬਹੁਤ ਵੱਡੀ ਮਾਣ ਮੱਤੀ ਪਾਕ ਪਵਿੱਤਰ ਰੂਹ, ਜਿਨ੍ਹਾਂ ਦੇ ਪਾਵਨ ਪਵਿੱਤਰ ਨਾਮ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਦਾ ਨਾਮ ਸੁਸ਼ੋਭਿਤ ਹੈ ਜੀ। ਉਹਨਾਂ ਦੇ ਵਕਤ ਤੋਂ ਦਸਤਾਰ ਦਾ ਸਨਮਾਨ ਤੇ ਸਤਿਕਾਰ ਕਿੰਨਾ ਕੁ ਹੋਣਾ ਔਰ ਕਲਗੀਧਰ ਮਹਾਰਾਜ ਜੀ ਦੀਆਂ ਕਿੰਨੀਆਂ ਕੁ ਵੱਡੀਆਂ ਅਸੀਸਾਂ ਆਪਣੇ ਸੁਪੁੱਤਰ ਤੇ ਆਪਣੇ ਸਾਹਿਬਜ਼ਾਦੇ ਤੇ ਹੋਣਗੀਆਂ। ਉਹਨਾਂ ਦਾ ਮੈਂ ਬਚਨ ਤੁਹਾਨੂੰ ਚੇਤੇ ਕਰਾਉਣਾ ਚਾਹੁੰਦਾ, ਜਿੰਨੇ ਵੀ ਬੱਚਿਆਂ ਦੇ ਪੇਰੈਂਟਸ ਨਾਲ ਆਏ ਹੋ ਜੀ, ਬੱਚਿਆਂ ਦੇ ਮਾਤਾ ਪਿਤਾ ਨਾਲ ਆਏ ਹੋ, ਵੱਡੇ ਛੋਟੇ ਛੋਟੇ ਬਾਲਕਾਂ ਨੂੰ ਬੱਚਿਆਂ ਨੂੰ ਨਾਲ ਲੈ ਕੇ ਆਏ ਹੋ, ਉਸ ਵਕਤ ਦੀ ਸਭ ਤੋਂ ਪਿਆਰੀ ਔਰ ਸਭ ਤੋਂ ਮਹਾਨ ਬਖਸ਼ਿਸ਼ ਉਹਨਾਂ ਦੇ ਸੀਸ ਤੇ ਸਜੀ ਹੋਈ ਦਸਤਾਰ ਸੀ ਜੀ, ਸੀਸ ਤੇ ਸਜਿਆ ਹੋਇਆ ਦਮਾਲਾ ਸਾਹਿਬ। ਸੋ ਆਓ ਉਹਨਾਂ ਨੂੰ ਇਹ ਚੇਤੇ ਕਰਾਉਂਦਾ। ਅੱਜ ਜਦੋਂ ਮੈਂ ਵੇਖ ਰਿਹਾ ਸੀ ਛੋਟੇ ਛੋਟੇ ਬਾਲਕਾਂ ਨੂੰ, ਛੋਟੇ ਛੋਟੇ ਬੱਚੇ ਨੂੰ, ਔਰ ਮੈਂ ਹੋਰ ਵੀ ਬੜੀ ਖੁਸ਼ੀ ਹੋਈ ਮੈਨੂੰ, ਛੋਟੀਆਂ ਛੋਟੀਆਂ ਸਾਡੀਆਂ ਧੀਆਂ, ਸਾਡੀਆਂ ਬੱਚੀਆਂ ਦੇ ਸੀਸ ਤੇ ਸੁੰਦਰ ਦਮਾਲੇ ਸਜਾਏ ਜਾ ਰਹੇ ਨੇ ਜੀ। ਇਹ ਤੁਹਾਡੀ ਇੱਕ ਬਹੁਤ ਵੱਡੀ ਦੇਣ ਹੈ ਜੀ। ਅੱਜ ਮਹਾਂਪੁਰਖਾਂ ਦੇ ਇਸ 49ਵੇਂ ਸਾਲਾਨਾ ਨਿੱਘੀ ਯਾਦ ਨੂੰ ਸਮਰਪਿਤ ਸਮਾਗਮ ਵਿੱਚ ਸ਼ਾਮਲ ਹੋ ਰਹੇ ਹੋ, ਇੱਥੋਂ ਕੁਝ ਲੈ ਕੇ ਜਾ ਰਹੇ ਹੋ ਜੀ। ਇਹ ਅਸੀਸਾਂ ਨੇ, ਇਹ ਗੁਰੂ ਘਰ ਦੀਆਂ ਬਖਸ਼ਿਸ਼ਾਂ ਹਨ ਜੋ ਸਦੀਵ ਕਾਲ ਤੁਹਾਡੇ ਪਰਿਵਾਰਾਂ ਤੇ ਚੜ੍ਹਦੀ ਕਲਾ ਵਾਲਾ ਇਹ ਰੂਪ ਸਰੂਪ ਬਣਿਆ ਰਵੇ। ਮੈਂ ਜਿਹੜੀ ਅਗਲੀ ਬੇਨਤੀ ਕਹਿ ਰਿਹਾ ਜੀ, ਇਹ ਦਸਤਾਰ ਸਜਾਉਣ ਦੇ ਸੰਬੰਧ ਵਿੱਚ ਕਿਸੇ ਵੀ ਨਗਰ ਦਾ ਕੋਈ ਵੀ ਪ੍ਰਬੰਧਕ ਜੋ ਗੁਰੂ ਘਰ ਨਾਲ ਸੰਬੰਧਿਤ ਹੋਵੇ ਜੀ, ਭਾਵੇਂ ਨਗਰ ਪੰਚਾਇਤ ਦਾ ਮੁਖੀਆ ਇਸ ਥਾਂ ਤੇ ਹੈ ਜਾਂ ਨੌਜਵਾਨ ਕਲੱਬਾਂ ਦੇ ਨੌਜਵਾਨ ਬੱਚੇ ਬੱਚੀਆਂ, ਸਭ ਰਲ ਮਿਲ ਕਰਕੇ ਇਹਨਾਂ ਸੁੰਦਰ ਦਸਤਾਰਾਂ ਨੂੰ ਸਜਾਉਣ ਦਾ ਇੱਕ ਤਹੱਈਆ ਕਰੋ, ਇੱਕ ਬੜੀ ਵੱਡੀ ਲਹਿਰ ਬਣਾਓ ਜੀ। ਦਸਤਾਰ ਕੇਵਲ 2, 4, 8, 10 ਗਜ ਦਾ ਕੱਪੜਾ ਨਹੀਂ ਹੈ, ਇਹ ਤੁਹਾਡਾ ਮਾਣ ਹੈ, ਤੁਹਾਡਾ ਸਨਮਾਨ ਹੈ, ਤੁਹਾਡਾ ਸਤਿਕਾਰ ਹੈ, ਤੁਹਾਡੀ ਇੱਜ਼ਤ ਹੈ। ਔਰ ਪਿੱਛੇ ਜਿਹੇ ਇੱਕ ਹੋਰ ਮੇਰੀ ਬੇਨਤੀ ਸੁਣੋ, ਇੱਕ ਕਲਕੱਤੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਉੱਥੋਂ ਦੀਆਂ ਮਾਤਾਵਾਂ ਬੀਬੀਆਂ ਨੇ ਆਪਣੀਆਂ ਬੱਚੀਆਂ ਨੂੰ ਇਹ ਗੱਲ ਕਹੀ ਹੈ ਵੀ ਜੇ ਕਿਤੇ ਸਾਡੀ ਧੀ ਕਲਗੀਧਰ ਦੀ ਧੀ ਹੁੰਦੀ, ਜੇ ਸਾਡੀ ਧੀ ਨੇ ਸੀਸ ਤੇ ਦਸਤਾਰ ਸਜਾਈ ਹੁੰਦੀ, ਜੇ ਸਾਡੀ ਧੀ ਨੇ ਗਾਤਰੇ ਕਿਰਪਾਨ ਸਜਾਈ ਹੁੰਦੀ, ਤਾਂ ਕਿਸੇ ਵੀ ਇਹੋ ਜਿਹੇ ਬਦਚਲਣ ਨੀਚ ਪਾਪੀ ਦੀ ਜੁਰਤ ਨਹੀਂ ਸੀ ਪੈਣੀ। ਸੋ ਇੱਕ ਬੜੀਆਂ ਵੱਡੀਆਂ ਇਹ ਸਾਰਤਨ ਸਿੱਖਿਆਵਾਂ ਨੇ, ਮਤਲਬ ਦਸਤਾਰ ਕਿੰਨਾ ਕੁ ਵੱਡਾ ਮਾਣ ਹੈ। ਤੁਹਾਨੂੰ ਇਤਿਹਾਸ ਵਿੱਚ ਚੇਤੇ ਹੋਊਗਾ ਜੀ, ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਵਕਤ ਪੱਗ ਤੇਰੀ ਕੀ ਜਹਾਂਗੀਰ ਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਰਾੜਾ ਸਾਹਿਬ ਦੀ ਧਰਤੀ ਤੇ ਆਏ ਹੋ ਜੀ। ਇਹ ਮੀਰੀ ਪੀਰੀ ਦੇ ਮਾਲਕਾਂ ਦੇ ਮੁਬਾਰਕ ਚਰਨ ਪਏ ਹੋਏ ਨੇ ਇੱਥੇ। ਉਹਨਾਂ ਦੀ ਦਸਤਾਰ ਦਾ ਮੁਕਾਬਲਾ ਨਹੀਂ ਸੀ, ਜਹਾਂਗੀਰ ਹੱਥ ਜੋੜਦਾ ਸੀ। ਬਾਅਦ ਚ ਸ਼ਾਹਜਹਾਨ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਸਤਾਰਾਂ ਦੇ ਦਰਸ਼ਨ ਕਰਨ ਲਈ ਚੱਲ ਕੇ ਆਉਂਦਾ ਸੀ। ਸਤਿਗੁਰੂ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਆਪ ਜੀ ਦੇ ਸੀਸ ਤੇ ਸਜੀ ਹੋਈ ਦਸਤਾਰ ਦੀ ਕੀਮਤ ਕੀ ਹੈ? ਇਹਦਾ ਗਿਣਵਾਂ ਮਿੱਥਵਾਂ ਪੈਮਾਨਾ ਕੀ ਹੈ, ਇਹਦੀ ਪੈਮਾਇਸ਼ ਕੀ ਹੈ, ਕਿੰਨੇ ਗਜ ਦੀ ਹੈ, ਕਿੰਨੇ ਗਿੱਠ ਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਹਿੰਦੇ ਕੱਪੜਾ ਭਾਵੇਂ ਗਿੱਠ 2-4 ਗਿੱਠ ਦਾ ਹੋਵੇ, ਗਜ 2, 4, 8, 10 ਗਜ ਦਾ ਹੋਵੇ, ਪਰ ਇਹਦੀ ਕੀਮਤ ਉਹ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਨੂੰ ਪਤਾ ਵੀ ਦਸਤਾਰ ਦੀ ਕੀਮਤ ਕੀ ਹੁੰਦੀ ਹੈ ਜੀ। ਗੁਰੂ ਨਾਨਕ ਦੇ ਘਰ ਨਾਲ ਜੁੜਿਆ ਸਿੱਖ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਪਿਆਰਾ ਸਤਿਕਾਰ ਸਨਮਾਨ ਦੇਣ ਵਾਲਾ ਨੂੰ ਇੱਕ ਦਸਤਾਰ ਦੀ ਕਦਰ ਪਤਾ ਹੈ, ਕੀਮਤ ਪਤਾ ਹੈ। ਸੋ ਇਹ ਬੜੀ ਵੱਡੀ ਲਹਿਰ, ਇਹ ਨੌਜਵਾਨ ਤੁਹਾਡੇ ਰੂਬਰੂ ਹੋ ਕੇ ਤੁਹਾਡੀਆਂ ਸੇਵਾਵਾਂ ਵਿੱਚ ਹਾਜ਼ਰ ਹੋ ਕੇ ਬੜਾ ਵੱਡਾ ਪਰਉਪਕਾਰ ਕਰ ਰਹੇ ਨੇ। ਮੈਂ ਵੇਖਦਾ ਰਹਿੰਦਾ, ਭਾਵੇਂ ਜੋੜ ਮੇਲਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਹੋਵੇ, ਭਾਵੇਂ ਚਮਕੌਰਗੜ੍ਹ, ਭਾਵੇਂ ਅਨੰਦਪੁਰ ਸਾਹਿਬ, ਭਾਵੇਂ ਸਾਬੋ ਕੀ ਤਲਵੰਡੀ, ਦਮਦਮਾ ਸਾਹਿਬ, ਸਾਰੇ ਤਖਤ ਸਾਹਿਬਾਨਾਂ ਤੇ ਇਹਨਾਂ ਵੱਲੋਂ ਬਹੁਤ ਵੱਡਾ ਪਰਉਪਕਾਰ ਕੀਤਾ ਜਾ ਰਿਹਾ ਜੀ। ਔਰ ਤੁਹਾਡਾ ਸਹਿਯੋਗ ਹੈ, ਸੁਣੋ ਬੇਨਤੀ, ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਨਾਲ ਇਹ ਲਹਿਰ ਦਿਨ ਪ੍ਰਤੀ ਦਿਨ, ਦਿਨ ਦੁੱਗਣੀ ਰਾਤ ਚੌਗੁਣੀ, ਕਿਉਂਕਿ ਜਿੰਨੇ ਵੀ ਮਹਾਨ ਕਾਰਜ ਹੋ ਰਹੇ ਨੇ, ਜਿਨ੍ਹਾਂ ਥਾਵਾਂ ਤੇ ਆਪਾਂ ਦਰਸ਼ਨ ਕਰਨ ਆਏ ਹਾਂ ਜੀ, ਇਹ ਮਹਾਂਪੁਰਖਾਂ ਦੀ ਸੰਗਤ ਦੀ ਬਦੌਲਤ ਹੈ। ਸੰਗਤ ਕਾ ਗੁਣ ਬਹੁਤ ਅਧਿਕਾਈ, ਸੰਗਤ ਦਾ ਕਿੰਨਾ ਕੁ ਵੱਡਾ ਗੁਣ ਹੋ ਸਕਦਾ ਜੀ। ਸੋ ਸੰਗਤ ਕੀ ਕੁਝ ਨਹੀਂ ਕਰ ਸਕਦੀ, ਇਹਦੇ ਲਈ ਪ੍ਰੇਰਨਾ ਸਰੋਤ ਹੈ ਜੀ। ਇਹ ਜਿੰਨੇ ਵੀ ਇਹ ਭਾਈ ਮਨਦੀਪ ਸਿੰਘ ਹੁਰੀ ਔਰ ਜਿੰਨੇ ਵੀ ਇਹਦੀ ਟੀਮ ਦੇ ਨਾਲ ਦੇ ਸਾਥੀ ਸਹਿਯੋਗੀ ਨੇ, ਮਹਾਂਪੁਰਸ਼ ਨੇ, ਗੁਰੂ ਪਿਆਰ ਵਾਲੇ, ਸਾਰਿਆਂ ਦਾ ਉਦਮ ਹੈ। ਔਰ ਰਾੜਾ ਸਾਹਿਬ ਦਾ ਸਮੁੱਚਾ ਟਰਸਟ ਰਾੜਾ ਸਾਹਿਬ ਦੀ ਧਰਤੀ ਤੇ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਨਿਭਾ ਰਹੇ ਜਿੰਨੇ ਵੀ ਜ਼ਿੰਮੇਵਾਰ ਅਧਿਕਾਰੀ, ਸੇਵਾਦਾਰ, ਗੁਰੂ ਕੇ ਵਜ਼ੀਰ ਸਾਹਿਬਾਨ, ਸਾਰੇ ਮਹਾਂਪੁਰਖ, ਸੰਤ ਬਾਬਾ ਬਲਜਿੰਦਰ ਸਿੰਘ ਜੀ ਮੁੱਖ ਰਾੜਾ ਸਾਹਿਬ ਦੇ ਜਿਹੜੇ ਬਤੌਰ ਸੰਪਰਦਾਇ ਦੇ ਮੁਖੀ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ, ਔਰ ਜਿਨ੍ਹਾਂ ਦੀ ਸੋਚ ਬੜੀ ਕਮਾਲ ਦੀ ਹੈ ਜੀ, ਸੋਚ ਵੀ ਤੇ ਉਨੀ ਵਧੀਆ ਵਿਉਂਤ ਹੈ। ਸੋ ਇਹਨਾਂ ਨੂੰ ਪੂਰਾ ਸਹਿਯੋਗ ਕਰ ਰਹੇ ਨੇ। ਤੁਹਾਡਾ ਜਿੱਥੇ ਸਵਾਗਤ ਜੀ ਆਇਆਂ ਕੀਤਾ ਜਾ ਰਿਹਾ ਹੈ, ਉੱਥੇ ਤੁਹਾਨੂੰ ਇੱਕ ਸੰਦੇਸ਼ ਹੈ ਕਿ ਦਸਤਾਰ ਨੂੰ ਆਪਣੇ ਪਰਿਵਾਰ ਦਾ ਜ਼ਰੂਰ ਹਿੱਸਾ ਬਣਾਓ। ਪੁਰਾਣੇ ਜ਼ਮਾਨੇ 'ਚ ਮੈਂ ਮਾਲਵੇ ਦੀ ਧਰਤੀ ਦਾ ਇਤਿਹਾਸ ਪੜ੍ਹਿਆ ਜੀ, ਉਸ ਇਲਾਕੇ ਵਿੱਚ ਜਿੰਨੇ ਵੀ ਬ੍ਰਾਹਮਣ ਤੇ ਬਾਣੀਆਂ ਭਾਈਚਾਰੇ ਦੇ ਲੋਕ ਸਨ, ਉਹਨਾਂ ਦੇ ਬਜ਼ੁਰਗ ਅੱਜ ਵੀ ਉਵੇਂ ਸਿਰ ਤੇ ਦਸਤਾਰਾਂ ਸਜਾ ਕੇ ਆਪਣੇ ਆਪ ਦੀ ਹਿਸਟਰੀ ਦੱਸਦੇ ਆ ਵੀ ਜਦੋਂ ਸਾਡੇ ਪਰਿਵਾਰਾਂ ਵਿੱਚ ਕੋਈ ਜੀਵ ਨਹੀਂ ਸੀ ਬਚਦਾ, ਧਿਆਨ ਦੇ ਕੇ ਸੁਣਿਓ ਜੀ, ਜਦੋਂ ਸਾਡੇ ਪਰਿਵਾਰਾਂ ਵਿੱਚ ਕੋਈ ਬੱਚਾ ਨਹੀਂ ਸੀ ਹੁੰਦਾ, ਤੁਰਕ ਮੁਗਲ ਉਠਾ ਕੇ ਲੈ ਜਾਂਦੇ ਸਨ ਸਾਡੀਆਂ ਧੀਆਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ। ਉਸ ਵਕਤ ਫਿਰ ਸਾਨੂੰ ਕਿਸੇ ਸਿਆਣੇ ਗੁਰਸਿੱਖ ਨੇ ਗੱਲ ਦੱਸੀ ਕਿ ਤੁਸੀਂ ਸੀਸ ਤੇ ਦਸਤਾਰ ਸਜਾਉਣੀ ਸ਼ੁਰੂ ਕਰੋ, ਕਿਸੇ ਤੁਰਕ ਦੀ ਕਿਸੇ ਮੁਗਲ ਦੀ ਜ਼ਰੂਰਤ ਵੀ ਨਹੀਂ ਪੈਣੀ ਜੀ। ਬੜੀਆਂ ਵੱਡੀਆਂ ਗੱਲਾਂ ਨੇ, ਸਮਾਂ ਬੜਾ ਕੀਮਤੀ ਆ ਤੁਹਾਡਾ, ਇੱਥੋਂ ਕੁਝ ਸੰਦੇਸ਼ ਲੈ ਕੇ ਜਾਈਓ ਜੀ। ਕੇਵਲ ਇਹ ਨਾ ਸਮਝੋ ਵੀ ਬੱਚੇ ਕੇਵਲ ਦਸਤਾਰਾਂ ਸਜਾਉਣ ਦੀ ਪ੍ਰਦਰਸ਼ਨੀ ਦਿਖਾ ਰਹੇ ਨੇ, ਇਹ ਕੇਵਲ ਡੈਕੋਰੇਸ਼ਨ ਨਹੀਂ ਜੀ ਹੈ, ਇਹ ਕੋਈ ਕੰਪੀਟੀਸ਼ਨ ਨਹੀਂ ਹੋ ਰਿਹਾ, ਇਹ ਮੁਕਾਬਲਾ ਨਹੀਂ ਹੋ ਰਿਹਾ, ਇਹ ਬੜਾ ਹਾਰਟਡਲੀ ਮੈਂ ਸ਼ਬਦ ਕਹਿ ਰਿਹਾ ਜੀ, ਇਹ ਦਿਲੋਂ ਤੁਹਾਡੀ ਸੇਵਾ ਵਿੱਚ ਹਾਜ਼ਰ ਨੇ, ਆਪਣੀਆਂ ਸੇਵਾਵਾਂ ਤੁਹਾਨੂੰ ਸਮਰਪਿਤ ਨੇ। ਦਿਨ ਰਾਤ ਇੱਕ ਇੱਕ ਕਰਕੇ ਮੈਂ ਵੇਖਿਆ ਕਈ ਵਾਰੀ ਅੱਧੀ ਅੱਧੀ ਰਾਤ ਨੂੰ ਇਹ ਗੱਡੀਆਂ ਵਿੱਚ ਸੰਗਤਾਂ ਵੱਲੋਂ ਥਾਨਾਂ ਦੇ ਥਾਨ ਦਸਤਾਰਾਂ ਦੇ ਭੇਟ ਕੀਤੇ ਹੋਏ ਵੀ ਜੇ ਤੁਸੀਂ ਗੁਰੂ ਘਰ ਵਿੱਚ ਰਾੜਾ ਸਾਹਿਬ ਦੀ ਧਰਤੀ ਤੇ ਸੇਵਾ ਨਿਭਾ ਰਹੇ ਹੋ ਤਾਂ ਸਾਡੇ ਵੱਲੋਂ ਵੀ ਇਹ ਸੇਵਾਵਾਂ ਹਾਜ਼ਰ ਨੇ। ਇਹ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਸਦਕਾ ਨੌਜਵਾਨ ਬੱਚੇ ਵੇਖਿਆ ਕਿੰਨੇ ਉਤਸ਼ਾਹ ਨਾਲ ਇਹ ਦਸਤਾਰ ਸਜਾਉਣ ਦੇ ਮੁਕਾਬਲੇ ਨਹੀਂ ਹਨ, ਇਹ ਦਸਤਾਰ ਸਜਾਉਣ ਦਾ ਪਰਉਪਕਾਰ ਹੈ। ਫਿਰ ਬੇਨਤੀ ਸੁਣਿਓ, ਇਹ ਪਰਉਪਕਾਰ ਜਿਵੇਂ ਗੁਰਬਾਣੀ ਨੂੰ ਪੜ੍ਹਨ ਸੁਣਾਉਣ ਦੀ, ਗੁਰਬਾਣੀ ਦੇ ਸ਼ੁੱਧ ਪਾਠ ਦੀ ਸੰਥਿਆ ਦੀ ਜ਼ਿੰਮੇਵਾਰੀ ਅਸੀਂ ਨਿਭਾ ਰਹੇ ਹਾਂ ਜੀ, ਓਨਾ ਹੀ ਇਹ ਦਸਤਾਰ ਸਜਾਉਣ ਦੀ ਸੇਵਾ ਨਿਭਾ ਰਹੇ ਨੇ। ਸਤਿਗੁਰੂ ਕਿਰਪਾ ਕਰਨ। ਜਿਸ ਕਲਗੀਧਰ ਪਾਤਸ਼ਾਹ ਜੀ ਨੇ, ਜਿਹਨੂੰ ਸਾਹਿਬੇ ਕਮਾਲ, ਵਾਲੀ ਦੋ ਜਹਾਨ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ, ਐਸੇ ਦੀਨ ਦਿਆਲ ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਹਜੂਰ ਦੀਆਂ ਬਖਸ਼ਿਸ਼ਾਂ ਨੇ ਆਪਣੇ ਤੇ, ਇਵੇਂ ਉਸੇ ਦਸਤਾਰ ਤੇ ਕਲਗੀਧਰ ਦਾ ਮਿਹਰ ਭਰਿਆ ਹੱਥ ਬਣਿਆ ਰਹੇ ਜੀ। ਇੰਨੀਆਂ ਕੁ ਬੇਨਤੀਆਂ ਤੁਹਾਨੂੰ ਜਿੱਥੇ ਸਵਾਗਤ ਲਈ ਤੁਹਾਡੇ ਜੀ ਆਇਆਂ ਅਤੇ ਅਨੇਕ ਤਰ੍ਹਾਂ ਦੇ ਪ੍ਰਬੰਧ ਇਹਨਾਂ ਵੱਲੋਂ ਕੀਤੇ ਜਾ ਰਹੇ ਨੇ, ਇਸ ਸੰਬੰਧ ਵਿੱਚ ਭਾਈ ਮਨਦੀਪ ਸਿੰਘ ਉਹਨਾਂ ਦੇ ਸਹਿਯੋਗੀ ਤੁਹਾਨੂੰ ਦੱਸਦੇ ਰਹਿੰਦੇ ਨੇ ਸਮੇਂ ਅਨੁਸਾਰ। ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰੋ ਜੀ। ਆਖੀਰਲੀ ਬੇਨਤੀ ਹੈ, ਕਿਸੇ ਵੀ ਨਗਰ ਦਾ ਕੋਈ ਜ਼ਿੰਮੇਵਾਰ ਪੰਚ, ਸਰਪੰਚ, ਨੰਬਰਦਾਰ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸਾਹਿਬ ਜਾਂ ਕੋਈ ਕਮੇਟੀ ਮੈਂਬਰ ਕਿਸੇ ਵੀ ਨਗਰ ਵਿੱਚ ਇਸੇ ਤਰ੍ਹਾਂ ਦਸਤਾਰ ਸਜਾਉਣ ਦੇ ਸੰਬੰਧ ਵਿੱਚ ਕੋਈ ਕੈਂਪ ਲਾਉਣਾ ਚਾਹੁੰਦਾ ਜੀ, ਦਸਤਾਰ ਸਜਾਉਣ ਦੇ ਸੰਬੰਧ ਵਿੱਚ ਕੋਈ ਮਹਾਨ ਕਾਰਜ ਕਰਨਾ ਚਾਹੁੰਦਾ, ਤੁਹਾਨੂੰ ਕੁਝ ਵੀ ਖਰਚ ਕਰਨ ਦੀ ਲੋੜ ਨਹੀਂ, ਕੇਵਲ ਸੰਗਤਾਂ ਨੂੰ ਅਪੀਲ ਕਰਿਓ। ਗੁਰਦੁਆਰਾ ਸਾਹਿਬ ਬੱਚਿਆਂ ਨੂੰ ਸੱਦੋ, ਬੱਚਿਆਂ ਦੇ ਪਰਿਵਾਰਾਂ ਨੂੰ ਸੱਦ ਕੇ ਬਾਕੀ ਸਾਰਾ ਇੰਤਜ਼ਾਮ ਆਪ ਕਰਨਗੇ ਜੀ। ਇਹ ਇੱਕ ਬਹੁਤ ਵੱਡਾ ਮਹਾਨ ਕਾਰਜ ਹੈ ਜਿਹੜਾ ਤੁਹਾਡੇ ਲਈ ਬੜਾ ਪਰਉਪਕਾਰੀ ਸਿੱਧ ਹੋਵੇਗਾ ਜੀ। ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।